ਪਿੰਡ ਮੋਹਰੇਵਾਲਾ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਬਾਬਾ ਗੰਗਾ ਰਾਮ ਜੀ ਦੇ ਦਰਬਾਰ ਤੇ ਅੱਜ ਮੇਲਾ ਲੱਗਿਆ ਹੈਗਾ, ਸਾਲਾਨਾ ਮੇਲਾ ਲੱਗਿਆ ਤੇ ਸੰਗਤਾਂ ਦੇ ਵਿੱਚ ਅੱਜ ਇਸ ਮੇਲੇ ਨੂੰ ਲੈ ਕੇ ਭਾਰੀ ਉਤਸ਼ਾਹ ਹੈਗਾ। ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਹਰ ਸਾਲ ਇਸ ਸਾਲਾਨਾ ਜੋੜ ਮੇਲੇ ਦੇ ਵਿੱਚ ਸੰਗਤਾਂ ਆਉਂਦੀਆਂ ਨੇ। ਸੇਵਾਦਾਰ ਵੀ ਮੌਜੂਦ ਹੈਗੇ ਆ, ਪਿੰਡ ਵਾਸੀ ਨੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਦਰਬਾਰ ਨੂੰ ਲੈ ਕੇ, ਇਸ ਮੇਲੇ ਨੂੰ ਲੈ ਕੇ?
ਬਾਬੇ ਗੰਗਾ ਰਾਮ ਦੀ ਰਹਿਮਤ ਹੇਠ ਮੇਲਾ ਲੱਗਦਾ ਹਰ ਸਾਲਾਨਾ ਤੇ ਜੋੜ ਮੇਲੇ ਵੀ ਬੜੇ ਭਾਰੇ ਹੁੰਦੇ ਨੇ ਤੇ ਇੱਥੇ ਮੰਗਾਂ ਵੀ ਬਾਬੇ ਦੀਆਂ ਜੋ ਸੁੱਖ ਦਾ ਕੋਈ ਪੂਰੀਆਂ ਹੁੰਦੀਆਂ ਤੇ ਹਰ ਵਾਰੀ ਮੇਲਾ ਲੱਗਦਾ, ਟੂਰਨਾਮੈਂਟ ਵੀ ਹਰ ਵਾਰੀ ਹੁੰਦੇ ਨੇ, ਲੰਗਰ ਵੀ ਚੱਲਦੇ ਆ, ਪੂਰਾ ਮੇਲਾ ਭਰਦਾ ਹੈ, ਪੂਰੀ ਸਾਹਿਬਜ਼ਾਦੀ ਚੱਲਦਾ।
ਮੇਲਾ ਪੂਰਾ ਭਰਦਾ ਹੈਗਾ। ਕੀ ਇਤਿਹਾਸ ਹੈਗਾ ਇਸ ਦਰਬਾਰ ਦਾ? ਜਿੱਦਾਂ ਗੱਲ ਕਰ ਰਹੇ, ਪਾਕਿਸਤਾਨ ਤੋਂ ਦਰਬਾਰ ਇੱਧਰ ਆਇਆ ਹੈ।
ਸਿੰਘ ਸਾਹਿਬ, ਪਹਿਲਾਂ ਤਾਂ ਮੈਂ ਤੁਹਾਡਾ GURUHARSAHAI LIVE ਦਾ, ਤੁਸੀਂ ਅੱਜ ਸਾਡੇ ਮੋਹਰੇ ਵਾਲੇ ਨਗਰ ਦੇ ਵਿੱਚ ਆਏ ਹੋ। ਮਹਾਂਪੁਰਸ਼ਾਂ ਦਾ ਮੇਲਾ ਜਿਹੜਾ ਸਾਲਾਨਾ ਜੋੜ ਮੇਲਾ ਬਾਬਾ ਬੇਲੀ ਰਾਮ ਜੀ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਦੇਸ਼ ਵਿਦੇਸ਼ ਵਸਦੀਆਂ ਸਭ ਸੰਗਤਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਸਿੰਘ ਸਾਹਿਬ, ਜਦੋਂ ਪਾਕਿਸਤਾਨ ਤੋਂ ਬੱਚੇ ਗੱਦੀ ਆਪਣੇ ਕਸੂਰ ਤੋਂ ਸੀਗੀ ਤੇ ਬਾਬਾ ਬੇਲੀ ਰਾਮ ਜੀ ਦੀ ਗੱਦੀ ਸੀਗੀ ਤੇ ਇੱਥੇ ਜਦੋਂ ਆਏ ਸੀਗੇ ਲਾਹੌਰ ਤੋਂ, ਤੇ ਇਹ ਜਿਹੜੀ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਬਾਬਾ ਜੀ ਦਾ ਮੇਲਾ। ਇੱਥੇ ਲੱਖਾਂ ਲੋਕ ਆਉਂਦੇ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਤੇ ਜਿਹੜਾ 17, 18, 19 ਮਾਰਚ ਨੂੰ ਇੱਥੇ ਜਿਹੜਾ ਦਿਨ ਤਿਉਹਾਰ ਮਨਾਇਆ ਜਾਂਦਾ। ਵੱਖ-ਵੱਖ ਇਲਾਕਿਆਂ ਚੋਂ, ਪਿੰਡਾਂ ਦੇ ਵਿੱਚੋਂ ਸੰਗਤਾਂ ਹੁੰਮ ਹੁਮਾ ਕੇ ਪੁੱਜਦੀਆਂ, ਕਬੱਡੀਆਂ ਕਰਾਈਆਂ ਜਾਂਦੀਆਂ ਤੇ ਲੰਗਰ ਦੇ ਜਿਹੜੇ ਇੱਥੇ ਪ੍ਰਬੰਧ ਪੂਰੇ ਹੁੰਦੇ ਆ। ਮਹਾਂਪੁਰਸ਼ਾਂ ਨੂੰ ਚੋਲਾ ਚੜ੍ਹਦਾ, ਜਿਹੜੇ ਸਾਡੇ ਹੁਣ ਇੱਥੇ ਗੱਦੀ ਨਸ਼ੀਨ ਬਾਬਾ ਗੰਗਾ ਰਾਮ ਜੀ ਹੈ, ਉਹਨਾਂ ਨੂੰ ਜਿਹੜਾ ਕੱਲ੍ਹ ਚੋਲਾ ਚੜ੍ਹਿਆ ਸੀਗਾ ਤੇ ਆਪਦੀਆਂ ਮਨੋਕਾਮਨਾ ਜਿਹੜੀਆਂ ਇੱਥੇ ਪੂਰੀਆਂ ਹੁੰਦੀਆਂ ਸਭ ਦੀਆਂ। ਤੇ ਅਸੀਂ ਜੀ ਆਇਆਂ ਆਖਦੇ ਹਾਂ ਸਾਰੇ ਨਗਰ ਵੱਲੋਂ, ਜਿਹੜਾ ਵੀ ਇੱਥੇ ਕੋਈ ਇਹ ਦੂਰੋਂ ਨੇੜਿਓਂ ਚੱਲ ਕੇ ਆਉਂਦਾ।
ਬਿਲਕੁਲ ਜੀ, ਸੰਗਤਾਂ ਇੱਥੇ ਚੱਲ ਕੇ ਆਉਂਦੀਆਂ ਹੈਗੀਆਂ, ਸੰਗਤਾਂ ਦੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਗੱਲਬਾਤ ਕਰ ਰਹੇ ਨੇ ਆ ਇਸੇ ਗੱਦੀ ਤੇ ਬਿਰਾਜਮਾਨ ਸੇਵਾਦਾਰ ਬਾਬਾ ਗੰਗਾ ਰਾਮ ਜੀ ਨਾਲ ਤੇ ਜਾਣ ਲੈਂਦੇ ਆ ਇਸ ਇਤਿਹਾਸਿਕ ਮੇਲੇ ਦੇ ਸੰਬੰਧੀ ਪੂਰੀ ਜਾਣਕਾਰੀ। ਹੁਣ ਸੰਗਤਾਂ ਜਿਹੜੀਆਂ ਹੈਗੀਆਂ ਗੁਰੂ ਜਸ ਗਾ ਰਹੀਆਂ ਹੈਗੀਆਂ, ਕੀ ਇਤਿਹਾਸ ਹੈਗਾ ਇਸ ਦਰਬਾਰ ਦਾ?
ਵੇਖੋ, ਪਹਿਲਾਂ ਤਾਂ ਮੈਂ ਸਾਰੀ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਡੇਰਾ ਹੈ ਜੀ, ਬਾਬਾ ਸ੍ਰੀ ਚੰਦ ਦਾ ਡੇਰਾ ਹੈ। ਇਹ ਪਹਿਲਾਂ 1947 ਦੇ ਵਿੱਚ ਤੋਂ ਪਹਿਲਾਂ ਇਹ ਖਾਰੇ ਪਿੰਡ ਦੇ ਵਿੱਚ, ਕਸੂਰ ਦੇ ਨਾਲ ਪਿੰਡ ਪੈਂਦਾ ਸੀ ਖਾਰਾ, ਉੱਥੇ ਇਹ ਡੇਰਾ ਸੰਤਾਂ ਮਹਾਂਪੁਰਸ਼ਾਂ ਦੀ ਕਿਰਪਾ ਨਾਲ, ਹਾਂਜੀ, ਪਾਕਿਸਤਾਨ ਦੇ ਵਿੱਚ। ਫਿਰ ਜਦੋਂ 1947 ਦੇ ਵਿੱਚ ਵੰਡ ਹੋਈ ਤੇ ਮਹਾਂਪੁਰਸ਼ ਸੀ ਜਿਹੜੇ ਉਹ ਇਸ ਨਗਰ ਦੇ ਵਿੱਚ ਆਏ, ਕਿਉਂਕਿ ਇਹਨਾਂ ਦੇ ਸੇਵਾਦਾਰ ਪਹਿਲਾਂ ਇੱਥੋਂ ਜਾਂਦੇ ਹੁੰਦੇ ਸੀ ਸੇਵਾ ਤੇ। ਤੇ ਮਹਾਂਪੁਰਸ਼ ਮੋਹਰੇ ਵਾਲੇ ਪਿੰਡ ਦੇ ਵਿੱਚ ਸੇਠਾਂ ਕੋਲ ਆਏ ਤੇ ਉਹਨਾਂ ਨੇ ਇਹ ਨਗਰ ਤੋਂ ਬਾਹਰ ਜਿਹੜੀ ਜ਼ਮੀਨ ਹੈ ਦਾਨ ਦਿੱਤੀ ਆ ਵੀ ਆਪਣੇ ਡੇਰੇ ਵਾਸਤੇ। ਫਿਰ ਮਹਾਂਪੁਰਸ਼ਾਂ ਨੇ ਇੱਥੇ ਤਪ ਕੀਤਾ। ਇਹ ਤਪ ਸਥਾਨ ਉਦੋਂ ਤੋਂ 1947 ਤੋਂ ਤੇ ਹਰ ਸਾਲ ਜਿਹੜਾ ਕਿ 5 ਤੋਂ 6 ਚੇਤਰ ਦਾ ਜਿਹੜਾ ਮੇਲਾ ਹਰ ਸਾਲ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਹੁੰਦੇ ਨੇ ਤੇ ਅੱਜ ਉਹਨਾਂ ਦੇ ਭੋਗ ਪਾਏ ਗਏ ਨੇ ਤੇ ਇਸ ਤੋਂ ਉਪਰੰਤ ਰਾਗੀ ਢਾਡੀ ਲੱਗੇ ਹੋਏ ਨੇ ਤੇ ਉਸ ਤੋਂ ਉਪਰੰਤ ਕਬੱਡੀ ਟੂਰਨਾਮੈਂਟ ਹੋਏਗਾ ਤੇ ਬਾਕੀ ਜਿਹੜੀਆਂ ਸੰਗਤਾਂ ਹੈ ਆਪਦੀਆਂ ਮਨੋਕਾਮਨਾ ਲੈ ਕੇ ਆਉਂਦੀਆਂ ਤੇ ਬਾਬਾ ਬੇਲੀ ਰਾਮ ਜੀ ਉਹਨਾਂ ਦੀ ਮਨੋਕਾਮਨਾ ਪੂਰੀਆਂ ਕਰਦੇ ਨੇ ਤੇ ਮਾਲਕ ਮਿਹਰ ਕਰੇ, ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖੇ।
ਬਾਬਾ, ਜਿਵੇਂ ਸੰਗਤਾਂ ਹਰ ਸਾਲ ਇੱਥੇ ਆਉਂਦੀਆਂ ਸਾਲਾਨਾ, ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਕੀ ਕਿਹੜੀਆਂ ਇੱਛਾ ਹੈਗੀਆਂ ਨੇ ਲੋਕਾਂ ਦੀਆਂ, ਉਹ ਪੂਰੀਆਂ ਹੁੰਦੀਆਂ ਨੇ, ਮਨੋਕਾਮਨਾ ਪੂਰੀਆਂ?
ਦੇਖੋ, ਜਿਹੜੇ ਨਵੇਂ ਵਿਆਹੇ ਜੋੜੇ ਆਉਂਦੇ ਨੇ ਤੇ ਜਿਵੇਂ ਕਿ ਕੱਲ੍ਹ ਸੀ 18 ਮਾਰਚ, ਜਿਹਨੂੰ ਕਹਿੰਦੇ ਨੇ 5-6 ਚੇਤਰ ਦੇਸੀ ਮਹੀਨੇ ਦੇ ਵਿੱਚ, ਇੱਥੇ ਇੱਕ ਚੋਲਾ ਚੜ੍ਹਨ ਦੀ ਰਸਮ ਹੈ ਕਿ ਜਿੰਨੇ ਵੀ ਸੰਗਤਾਂ ਨੇ ਤੇ ਉਹ ਆਪਦੀਆਂ ਵਿਆਹ ਤੋਂ ਬਾਅਦ ਮਤਲਬ ਕਿ ਇੱਥੇ ਸੁੱਖ ਕੇ ਜਾਂਦੀਆਂ, ਝੋਲੀ ਫਲ ਪਵਾਉਂਦੇ ਨੇ। ਜਦੋਂ ਫਿਰ ਉਹਨਾਂ ਦੇ ਮਾਲਕ ਉਹਨਾਂ ਨੂੰ ਮਿਹਰ ਕਰਦਾ ਹੈ, ਉਹਨਾਂ ਦੇ ਪੁੱਤਰ ਦੀ ਪ੍ਰਾਪਤੀ ਹੁੰਦੀ ਆ, ਤੇ ਜਾਂ ਜਿਨ੍ਹਾਂ ਦੇ ਵਿਆਹ ਨਹੀਂ ਹੋਏ ਹੁੰਦੇ, ਉਹਨਾਂ ਦੇ ਵਿਆਹ ਹੁੰਦੇ ਨੇ ਤੇ ਉਹ ਆ ਕੇ ਚੋਲਾ 18 ਵਾਲੇ ਦਿਨ ਚੜ੍ਹਾ ਕੇ ਜਾਂਦੇ ਨੇ।
ਕਿੰਨੇ ਦਿਨ ਦਾ ਸਮਾਗਮ ਰਹਿੰਦਾ ਹੈਗਾ, ਜਿੱਦਾਂ ਅੱਜ ਅਸੀਂ ਪਹੁੰਚੇ ਹੋਏ ਹਾਂ?
ਇਹ 17, 18, 19 ਮਾਰਚ, 3 ਦਿਨ ਦਾ ਸਮਾਗਮ ਹੁੰਦਾ ਹੈ ਜੀ।
17, 18, 19।
ਹਾਂਜੀ, ਹਾਂਜੀ।
ਤੇ ਕੀ ਗੁਰੂ ਨਾਮ ਲੇਵਾ ਸੰਗਤਾਂ ਨੂੰ ਅਪੀਲ ਹੈਗੀ ਹੈ? ਤੁਸੀਂ ਅੱਜ ਇੱਥੇ ਐਜ਼ ਗੱਦੀ ਬਿਰਾਜਮਾਨ ਹੈਗੇ ਹੋ ਤੇ ਸੇਵਾ ਕਰ ਰਹੇ ਹੈਗੇ ਹੋ, ਸੇਵਾਦਾਰ ਹੋ ਇਸ ਦਰਬਾਰ ਦੇ। ਜਿੱਦਾਂ ਗੁਰੂ ਗ੍ਰੰਥ ਸਾਹਿਬ ਜੀ ਅੱਜ ਉਹ ਅਖੰਡ ਪਾਠ ਦੇ ਸ਼੍ਰੀ ਦੇ ਭੋਗ ਪੈ ਕੇ ਗਏ ਹੈਗੇ ਆ, ਹੁਣ ਰਾਗੀ ਢਾਡੀ ਜਥੇ ਲੱਗੇ, ਹੋਰ ਸੰਗਤਾਂ ਨੂੰ ਕੀ ਅਪੀਲ ਹੈਗੀ ਹੈ? ਲੋਕ ਲਾਈਵ ਦੇਖ ਰਹੇ।
ਵੇਖੋ, ਮੇਰੀ ਤਾਂ ਸੰਗਤਾਂ ਨੂੰ ਅਪੀਲ ਇਹੀ ਆ ਵੀ ਕਿ ਵਾਹਿਗੁਰੂ ਦੇ ਸਿਮਰਨ ਦੇ ਵਿੱਚ ਬਹੁਤ ਵੱਡੀ ਤਾਕਤ ਆ, ਕਿਉਂਕਿ ਸਾਡੇ ਕੁਛ ਲੋਕ ਜਿਹੜੇ ਹੈਗੇ ਨੇ ਪਖੰਡਾਂ ਦੇ ਵਿੱਚ ਪੈ ਗਏ ਨੇ। ਮੈਂ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਬਚਾਉਣ ਦੇ ਲਈ ਕਹਾਂਗਾ ਕਿ ਵਾਹਿਗੁਰੂ ਦੇ ਨਾਮ ਤੇ ਵਿਸ਼ਵਾਸ ਰੱਖੋ ਔਰ ਜਿੱਥੇ ਵੀ ਗੁਰੂ ਘਰ ਆ, ਇਹ ਨਹੀਂ ਕਿ ਇੱਥੇ ਹੀ ਗੁਰਦੁਆਰਾ ਸਾਹਿਬ ਆ ਜਾਂ ਕਿਤੇ ਕੋਈ ਡੇਰਾ ਹੈ ਜਾਂ ਕੋਈ ਮੰਦਰ ਆ, ਉੱਥੇ ਆਪਦੀ ਦਿਲੋਂ ਭਾਵਨਾ ਨਾਲ ਤਨ ਦੀ ਜਿਹੜੀ ਸੇਵਾ ਉਹ ਜ਼ਰੂਰੀ ਮੰਨੀ ਗਈ ਆ। ਠੀਕ ਹੈ, ਧਨ ਬਾਅਦ ਚ ਆਉਂਦਾ ਹੈ, ਤਨ ਦੀ ਸੇਵਾ ਪਹਿਲਾਂ, ਉਸ ਤੋਂ ਮਗਰੋਂ ਜੋ ਪਰਮੇਸ਼ਰ ਕਿਰਪਾ ਕਰਦਾ ਹੈ ਤੇ ਹਰ ਜਿੰਨਾ ਕੁ ਕੋਈ ਸਮਰੱਥਾ ਦੇ ਅਨੁਸਾਰ ਹੈ, ਉਹ ਆਪਦੀ ਦਸਵੰਧ ਜਿਹੜਾ ਹੈਗਾ ਉਹ ਚੰਗੇ ਕਰਮਾਂ ਦੇ ਵਿੱਚ, ਜਿੱਥੇ ਕਿ ਆਪਾਂ ਨੂੰ ਪਤਾ ਲੱਗੇ ਕਿ ਵਾਕਈ ਇਹ ਚੰਗਾ ਕਰਮ ਹੋ ਰਿਹਾ, ਜਿਵੇਂ ਕਿ ਗਰੀਬ ਬੱਚਿਆਂ ਦੇ ਵਿਆਹ ਹੁੰਦੇ ਨੇ ਜਾਂ ਕੋਈ ਹੋਰ ਅਨਾਥ ਬੱਚਿਆਂ ਦੀ ਉੱਥੇ ਸੇਵਾ ਹੁੰਦੀ ਆ, ਉਹਨਾਂ ਚੀਜ਼ਾਂ ਤੇ ਆਪਾਂ ਨੂੰ ਥੋੜ੍ਹਾ ਜਿਹਾ ਉੱਧਰ ਵਿਚਰਨਾ ਚਾਹੀਦਾ ਹੈ। ਤੇ ਇੱਕ ਕਈ ਵਾਰੀ ਜ਼ਿੰਦਗੀ ਦੇ ਵਿੱਚ ਕੁਛ ਇੱਦਾਂ ਦੀ ਪ੍ਰੋਬਲਮਸ ਆਉਂਦੀਆਂ ਨੇ ਜਿੱਥੇ ਕਿ ਆਪਾਂ ਹਤਾਸ਼ ਹੋ ਜਾਂਦੇ ਹਾਂ, ਉੱਥੇ ਆਪਾਂ ਨੂੰ ਮੈਨੂੰ ਲੱਗਦਾ ਕਿ ਸ਼ਾਇਦ ਵਾਹਿਗੁਰੂ ਜੀ ਦਾ ਜਿਹੜਾ ਓਟ ਆਸਰਾ ਆਪਾਂ ਨੂੰ ਲੈਣਾ ਚਾਹੀਦਾ ਤੇ ਉਹਦੇ ਨਾਲ ਹੀ ਆਪਣਾ ਪਾਰ ਉਤਾਰਨ ਦਾ। ਇਤਿਹਾਸ ਗਵਾਹ ਹੈ, ਕਈ ਚੀਜ਼ਾਂ ਦੇ ਵਿੱਚ ਆਪਾਂ ਵੇਖਦੇ ਹਾਂ ਵੀ ਜਦੋਂ ਪਰਮੇਸ਼ਰ ਦਾ ਆਪਾਂ ਓਟ ਆਸਰਾ ਲੈ ਲਈਏ ਤੇ ਪਰਮੇਸ਼ਰ ਹੀ ਕਰਦਾ ਹੈ। ਤੇ ਮੈਂ ਉਹਨਾਂ ਨੂੰ ਇਹੀ ਕਹਾਂਗਾ ਵੀ ਵਾਹਿਗੁਰੂ ਦੇ ਸਿਮਰਨ ਤੇ ਵਿਸ਼ਵਾਸ ਰੱਖੋ, ਜਿਹੜੇ ਕਾਫੀ ਜਿਹੜੇ ਪਖੰਡਵਾਦ ਇਹਨਾਂ ਤੋਂ ਦੂਰ ਹੋ ਕੇ ਵਾਹਿਗੁਰੂ ਸਿਮਰਨ ਦੇ ਵਿੱਚ ਧਿਆਨ ਰੱਖੋ। ਚਾਹੇ ਉਹ ਘਰ ਆ, ਜੇ ਕੋਈ ਵੀ ਬੰਦਾ ਦੁਖੀ ਆ, ਹਤਾਸ਼ ਆ, ਉਹ ਵਾਹਿਗੁਰੂ ਸਿਮਰਨ ਕਰੇ, ਥੋੜ੍ਹੇ ਤੋਂ ਥੋੜ੍ਹਾ, ਜ਼ਿਆਦਾ ਤੋਂ ਜ਼ਿਆਦਾ ਕਰੇ, ਤੇ ਪਰਮੇਸ਼ਰ ਉਹਦੀ, ਸਾਡਾ ਵਿਸ਼ਵਾਸ ਹੈ ਕਿ ਪਰਮੇਸ਼ਰ ਉਹਦਾ ਹਰ ਸਮੱਸਿਆ ਦਾ ਹੱਲ ਕਰੇ।